ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਸ਼ਰੇਆਮ ਵਿਕ ਰਿਹਾ ਹੈ ਖੁੱਲ੍ਹਾ ਸੌਦਾ। ਅੱਜ ਚੇਅਰਮੈਨ ਮਾਰਕੀਟ ਕਮੇਟੀ ਅਤੇ ਸਕੱਤਰ ਵੱਲੋਂ ਕੀਤਾ ਗਿਆ ਮੰਡੀ ਦਾ ਦੌਰਾ ਅਤੇ ਇਹਨਾਂ ਨੂੰ ਇੱਥੇ ਖੁੱਲ੍ਹਾ ਸੌਦਾ ਵੇਚਣ ਤੋਂ ਰੋਕਿਆ। ਦੱਸਣਾ ਬਣਦਾ ਹੈ ਕਿ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਖੁੱਲ੍ਹਾ ਸੌਦਾ ਨਹੀਂ ਵਿਕ ਸਕਦਾ, ਲੇਕਿਨ ਲਗਾਤਾਰ ਅੱਜ ਨਹੀਂ, ਪਹਿਲਾਂ ਤੋਂ ਵੀ ਬਹੁਤ ਸਾਰੇ ਚੇਅਰਮੈਨ ਆਏ ਹਨ ਤੇ ਉਹਨਾਂ ਵੱਲੋਂ ਇਹਨਾਂ ਨੂੰ ਆਪਾਂ ਰੋਕਿਆ ਗਿਆ ਤੇ ਨਾਲ ਬਹੁਤ ਸਾਰੇ ਸਕੱਤਰਾਂ ਵੱਲੋਂ ਇਹਨਾਂ ਨੂੰ ਰੋਕਿਆ ਗਿਆ ਹੈ, ਲੇਕਿਨ ਇਹ ਪਰਨਾਲਾ ਉੱਥੇ ਦੀ ਉੱਥੇ ਹੀ ਰਹਿੰਦਾ ਹੈ। ਅੱਜ ਫਿਰ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਇਸ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਸਾਰੇ ਹੀ ਮੁਲਾਜ਼ਮ ਸਨ ਅਤੇ ਨਾਲ ਉਹਨਾਂ ਦੇ ਨਾਲ ਸਕੱਤਰ ਸਨ ਅਤੇ ਉਹਨਾਂ ਵੱਲੋਂ ਜਿਹੜੇ ਵੀ ਹੋਲਸੇਲ ਮੰਡੀ ਦੇ ਵਿੱਚ ਰਿਟੇਲ ਦੇ ਵਿੱਚ ਸੌਦਾ ਵੇਚ ਰਹੇ ਆ, ਉਹਨਾਂ ਨੂੰ ਇੱਥੇ ਰੋਕਿਆ ਗਿਆ ਅਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਇਹਨਾਂ ਨੂੰ ਸਾਡੇ ਵੱਲੋਂ ਹਦਾਇਤ ਕੀਤੀ ਗਈ ਹੈ ਅਤੇ ਹੁਣ ਇਹ ਸੌਦਾ ਇੱਥੇ ਨਹੀਂ ਵੇਚਣਗੇ, ਲੇਕਿਨ ਸ਼ਰੇਆਮ ਇਸ ਮੰਡੀ ਦੇ ਅੰਦਰ ਖੁੱਲ੍ਹਾ ਸੌਦਾ ਵਿਕਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹਨਾਂ ਕਿਹਾ ਕਿ ਹੋਲਸੇਲ ਮੰਡੀ ਦੇ ਵਿੱਚ ਸਿਰਫ ਜਿਹੜਾ ਸੌਦਾ ਹੈ ਉਹ ਇਹ ਜਿਹੜੀਆਂ ਹਨ ਬੰਦ ਪੰਡਾਂ ਨੇ ਜਿਹੜੀਆਂ ਉਹੀ ਵੇਚ ਸਕਦੇ ਆ, ਲੇਕਿਨ ਇੱਥੇ ਖੁੱਲ੍ਹਾ ਸੌਦਾ ਜਿਹੜਾ ਸ਼ਰੇਆਮ ਆਪਣਾ ਵਿਕ ਰਿਹਾ, ਇਸ ਦੇ ਨਾਲ ਮਾਰਕੀਟ ਕਮੇਟੀ ਨੂੰ ਕਾਫੀ ਨੁਕਸਾਨ ਹੋ ਰਿਹਾ, ਕਿਉਂਕਿ ਅਗਰ ਇੱਥੇ ਕੋਈ ਹੋਰ ਇੱਥੇ ਆੜ੍ਹਤੀ ਆ ਕੇ ਇਸ ਜਗ੍ਹਾ ਦੇ ਉੱਤੇ ਸੌਦਾ ਵੇਚੇਗਾ ਤੇ ਉਸ ਦੇ ਨਾਲ ਮਾਰਕੀਟ ਕਮੇਟੀ ਦੀ ਜਿਹੜੀ ਫੀਸ ਦਾ ਉਸ ਦੇ ਵਿੱਚ ਵੀ ਵਾਧਾ ਹੋਵੇਗਾ। ਉਹਨਾਂ ਕਿਹਾ ਕਿ ਇਸ ਵਾਰੀ ਇਹ ਸਾਡੇ ਵੱਲੋਂ ਇਹਨਾਂ ਨੂੰ ਆਪਣਾ ਇੱਕ ਵਾਰੀ ਵਾਰਨਿੰਗ ਦਿੱਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਉੱਤੇ ਜਿਹੜੀ ਹੈ ਉਹ ਆਪਣਾ ਕਾਰਵਾਈ ਵੀ ਇਹਨਾਂ ਉੱਤੇ ਹੋ ਸਕਦੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਜੀਤ ਬੱਲੀ ਅਤੇ ਉਹਨਾਂ ਦੇ ਨਾਲ ਸਕੱਤਰ ਵੀ ਆਪਣਾ ਸ਼ਾਮਲ ਸਨ ਅਤੇ ਨਾਲ ਮਾਰਕੀਟ ਕਮੇਟੀ ਦੀ ਸਾਰੀ ਹੀ ਜਿਹੜੀ ਟੀਮ ਹੈ ਉੱਥੇ ਆਈ ਹੋਈ ਸੀ ਅਤੇ ਉਹਨਾਂ ਵੱਲੋਂ ਮਾਰਕੀਟ ਕਮੇਟੀ ਦੇ ਸਾਰੇ ਹੀ ਅਧਿਕਾਰੀਆਂ ਵੱਲੋਂ ਜਿਹੜਾ ਇੱਥੇ ਆਪਣਾ ਚੈਕਿੰਗ ਕੀਤੀ ਗਈ ਅਤੇ ਜਿਹੜੇ ਵੀ ਵਿਅਕਤੀ ਇੱਥੇ ਖੁੱਲ੍ਹਾ ਸੌਦਾ ਵੇਚਦੇ ਹਨ, ਉਹਨਾਂ ਨੂੰ ਸਖਤ ਹਦਾਇਤਾਂ ਇਹਨਾਂ ਵੱਲੋਂ ਕੀਤੀਆਂ ਵੀ ਆਪਣਾ ਗਈਆਂ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਤਰ੍ਹਾਂ ਇਹਨਾਂ ਤੇ ਕੋਈ ਇਸ ਤਰ੍ਹਾਂ ਦੀ ਆਪਣਾ ਕਾਰਵਾਈ ਹੁੰਦੀ ਹੈ ਜਾਂ ਇਹ ਹਟਦੇ ਆ। ਇਹ ਵੀ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਅਸੀਂ ਹੈ ਇਹ ਆਪਾਂ ਬਾਅਦ ਦੇ ਵਿੱਚ ਫਿਰ ਦਿਖਾਵਾਂਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਬੱਲੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਮੰਡੀ 'ਚ ਅੱਜ ਆਏ ਹੋ, ਕਿੰਨੇ ਦਾ
ਸਤਿ ਸ਼੍ਰੀ ਅਕਾਲ ਜੀ, ਮੈਂ ਚੇਅਰਮੈਨ ਮਾਰਕੀਟ ਕਮੇਟੀ ਬਠਿੰਡਾ ਬਲਜੀਤ ਸਿੰਘ ਬੱਲੀ। ਅੱਜ ਅਸੀਂ ਰੂਟੀਨ ਚੈਕਿੰਗ ਦੇ ਉੱਤੇ ਬਠਿੰਡਾ ਦੀ ਰਿਟੇਲ ਤੇ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਹੈਗੇ ਹਾਂ। ਸਭ ਤੋਂ ਪਹਿਲਾਂ ਅਸੀਂ ਚੈਕਿੰਗ ਕੀਤੀ ਅੱਜ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਤੁਸੀਂ ਖੜੇ ਆ। ਤਾਂ ਕਾਫੀ ਦਿਨਾਂ ਦੇ ਵਿੱਚੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹਦੇ ਉੱਤੇ ਖੁੱਲ੍ਹਾ ਸੌਦਾ ਜਿਹੜਾ ਵਿਕ ਰਿਹਾ ਹੈ, ਉਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਹੜੀ ਹੋਲਸੇਲ ਮੰਡੀ ਹੈ, ਇਹ ਬੰਦ ਪੈਕਿੰਗ ਤੇ ਹੋਲਸੇਲ ਵੇਚਣ ਵਾਸਤੇ ਬਣੀ ਹੈ। ਰਿਟੇਲ ਵੇਚਣ ਵਾਸਤੇ ਆਪਣਾ ਦੇਖਿਆ ਹੋਣਾ ਮੇਨ ਰੋਡ ਤੇ ਸ਼ੈੱਡ ਬਣਿਆ ਹੋਇਆ, ਉੱਥੇ ਫੜ ਕੱਟੇ ਗਏ ਨੇ, 243 ਫੜ ਨੇ। ਉਹਨਾਂ ਦੇ ਉੱਤੇ ਜੇ ਕਿਸੇ ਨੇ ਵੀ ਖੁੱਲ੍ਹੇ ਤੌਰ ਤੇ ਵੇਚਣਾ ਹੈ ਤਾਂ ਉੱਥੇ ਜਾ ਕੇ ਉਹ ਕੰਮ ਕਰਨ, ਇਹ ਕਿਸੇ ਹੋਰ ਹੋਲਸੇਲ ਬੰਦਿਆਂ ਨੂੰ, ਸਾਥੀਆਂ ਨੂੰ ਦਿੱਤਾ ਜਾਵੇ, ਤਾਂ ਜੋ ਬਠਿੰਡੇ ਦੀ ਜੋ ਮਾਰਕੀਟ ਕਮੇਟੀ ਦੀ ਫੀਸ ਹੈ ਉਹਦੇ ਵਿੱਚ ਵਾਧਾ ਕੀਤਾ ਜਾ ਸਕੇ। ਮੇਰੇ ਨਾਲ ਸਾਰੀ ਟੀਮ ਹੈ, ਸਾਡੇ ਸੈਕਟਰੀ ਸਾਹਿਬ ਰਵਿੰਦਰ ਜੀ ਹੈਗੇ ਨੇ, ਸਾਰੀ ਸਾਰੀ ਟੀਮ ਸਾਡੇ ਨਾਲ ਹੈ ਤੇ ਹੁਣ ਇਸ ਤੋਂ ਬਾਅਦ ਅਸੀਂ ਜਾਵਾਂਗੇ ਫਰੂਟ ਮੰਡੀ ਦੇ ਵਿੱਚ।
ਨਜਾਇਜ਼ ਕਬਜ਼ੇ ਬਹੁਤ ਨੇ ਜੇ ਦੇਖਿਆ ਜਾਵੇ ਤਾਂ।
ਜਿਵੇਂ ਜਿਵੇਂ ਸਾਡੇ ਕੋਲੇ ਸ਼ਿਕਾਇਤਾਂ ਆ ਰਹੀਆਂ, ਕੋਈ ਦੱਸ ਰਹੇ ਨੇ, ਕੋਈ ਆੜਤੀ ਵੀਰ ਦੱਸ ਰਹੇ ਨੇ, ਤਾਂ ਉਹਦਾ ਸਾਰਿਆਂ ਤੇ ਗੌਰ ਕੀਤੀ ਜਾ ਰਹੀ ਹੈ, ਉਹ ਸਾਰੀ ਅਸੀਂ ਨਿਗਾਹ 'ਚ ਕੀਤਾ ਨੇ।
ਖੁੱਲ੍ਹਾ ਸੌਦਾ ਬੰਦ ਹੋ ਜੂਗਾ ਹੁਣ?
ਬਿਲਕੁਲ ਹੀ, ਸਾਡੀ ਕੋਸ਼ਿਸ਼ ਆ, ਅਸੀਂ ਵੀ ਆਖਿਆ ਵੀ ਆੜਤੀ ਵੀਰਾਂ ਨੂੰ ਤੁਸੀਂ ਸਾਡਾ ਸਾਥ ਦਿਓ ਤਾਂ ਜੋ ਇਸ ਖੁੱਲਾ ਸੌਦਾ ਵੇਚਦੇ ਨੇ ਨਾ ਸ਼ਿਕਾਇਤਾਂ ਇਹਨਾਂ ਦਾ ਨਿਵਾਰਨ ਕਰ ਸਕੀਏ।
ਰਿਟੇਲ ਮੰਡੀ ਦੇ ਵਿੱਚ ਜਿਹੜੇ ਨੇ ਲੋਕ ਆਮ ਹੀ ਬੈਠੇ ਨੇ, ਬਾਹਰ ਬੈਠੇ ਨੇ, ਅੱਡੇ ਤੋਂ ਬਾਹਰ ਬੈਠੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਅਸੀਂ, ਤੁਸੀਂ ਦੇਖਿਆ ਹੋਣਾ, ਕੱਲ ਵੀ ਸਾਡੀਆਂ ਟੀਮਾਂ ਗਈਆਂ ਸੀ, ਪਰਸੋਂ ਵੀ ਗਈਆਂ ਸੀਗੀਆਂ, ਤਾਂ ਉਹ ਅਸੀਂ ਸਮੇਂ-ਸਮੇਂ ਸਿਰ ਚੁਕਾ ਦਿੰਦੇ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ।